ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਹਰਿ ਕੇ ਨਾਮੁ ਕੀ ਵਡਿਆਈ, ਆਠ ਪਹਿਰ ਗੁਣ ਗਾਏ, ਗੁਰ ਪੂਰੇ ਤੇ ਪਾਏ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਪੱਚੀ ਅਤੇ ਛੱਬੀ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਜੋ ਸੈਂਟਰਲ ਆਈਡੀਆ, ਉਹ ਇਹ ਹੈ: ਹਰਿ ਕੇ ਨਾਮੁ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਰਹਾਉ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਉਹਦੀ ਵਡਿਆਈ ਕਰਨੀ, ਭਾਵ ਉਹਦਾ ਨਾਮ ਜਪਣਾ, ਫਿਰ ਕੁਝ ਸਮਾਂ ਨਹੀਂ, ਅੱਠੇ ਪਹਿਰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣੇ। ਇਹ ਦਾਤ ਜਿਹੜੀ ਹੈ ਨਾ, ਇਹ ਪੂਰੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਕੋਈ ਇਨਸਾਨ ਆਖੇ ਕਿ ਮੈਂ ਆਪਣੇ ਯਤਨ ਕਰਕੇ, ਆਪਣੀ ਕੋਸ਼ਿਸ਼ ਕਰਕੇ ਉਸ ਮਾਲਕ ਦੀ ਵਡਿਆਈ ਕਰ ਲਵਾਂ, ਉਸ ਮਾਲਕ ਦੀ ਸਿਫਤ ਸਲਾਹ ਕਰਾਂ, ਤੇ ਮਹਾਰਾਜ ਕਹਿੰਦੇ ਐਸਾ ਨਹੀਂ ਹੋ ਸਕਦਾ ਜਦ ਤੱਕ ਪੂਰੇ ਗੁਰੂ ਦੀ ਕਿਰਪਾ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਦੇਖਿਓ ਸਾਧ ਸੰਗਤ, ਸਤਿਗੁਰਾਂ ਨੇ ਬਾਰ-ਬਾਰ ਜ਼ਿਕਰ ਕੀਤਾ ਹੈ ਕਿ ਗੁਰੂ ਦੀ ਕਿਰਪਾ ਤੋਂ ਬਿਨਾਂ ਤੇਰੇ ਤੇ ਬਖਸ਼ਿਸ਼ ਨਹੀਂ ਹੋ ਸਕਦੀ। ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਾਰੰਭਤਾ ਹੀ ਇਸ ਗੱਲ ਤੋਂ ਕੀਤੀ। ਇੱਕ ਓੰਕਾਰ ਤੋਂ ਲੈ ਕੇ ਤੇ ਸੈਭੰ ਤੱਕ ਉਸ ਪ੍ਰਭੂ ਪਰਮਾਤਮਾ ਦੇ ਮਹਾਨ ਗੁਣਾਂ ਦਾ ਜ਼ਿਕਰ ਕੀਤਾ ਤੇ ਨਾਲ ਹੀ ਇੱਕ ਕੰਡੀਸ਼ਨ ਰੱਖ ਦਿੱਤੀ, ਆਖਿਆ ਭਲਿਆ ਜੇ ਇਹੋ ਜਿਹੇ ਮਹਾਨ ਗੁਣਾਂ ਦੇ ਮਾਲਕ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਤੇ ਇੱਕ ਸ਼ਰਤ ਹੈ, ਉਹ ਹੈ ਗੁਰਪ੍ਰਸਾਦ। ਗੁਰੂ ਦੀ ਕਿਰਪਾ ਦਾ ਪਾਤਰ ਬਣੇਗਾ ਤੇ ਤਾਂ ਕਰਕੇ ਤੇਰੀ ਇਹ ਝੋਲੀ 'ਚ ਦਾਤ ਪਵੇਗੀ। ਗੁਰੂ ਦੀ ਕਿਰਪਾ ਤੋਂ ਬਿਨਾਂ ਇਹ ਦਾਤ ਨਹੀਂ ਮਿਲ ਸਕਦੀ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੜੇ ਸੁਖੈਨ ਜਿਹੇ ਸ਼ਬਦ ਸਾਡੀ ਝੋਲੀ 'ਚ ਪਾਏ ਕਿ ਹਰਿ ਕੇ ਨਾਮ ਕੀ ਵਡਿਆਈ। ਇਹ ਭਾਈ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੀ ਵਡਿਆਈ। ਆਠ ਪਹਿਰ ਗੁਣ ਗਾਈ, ਅੱਠੇ ਪਹਿਰ ਉਸ ਪ੍ਰਭੂ ਪਰਮਾਤਮਾ ਦੇ ਗੁਣ ਗਾਣੇ, ਗੁਰ ਪੂਰੇ ਤੇ ਪਾਈ। ਇਹ ਦਾਤ ਜਿਹੜੀ ਹੈ ਨਾ, ਇਹ ਪੂਰੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਇਹ ਬਖਸ਼ਿਸ਼ ਜਿਹੜੀ ਆ ਪੂਰੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ। ਇਹ ਸਾਡਾ ਰੋਜ਼-ਰੋਜ਼ ਗੁਰਦੁਆਰਾ ਸਾਹਿਬ ਆਣਾ ਇਸੇ ਗੱਲ ਦਾ ਸੰਕੇਤ ਹੈ ਕਿ ਮਾਲਕਾ ਕਿਰਪਾ ਕਰੀਂ, ਰਹਿਮਤ ਕਰੀਂ, ਕਿਤੇ ਇਸ ਜੀਵਨ ਵਿੱਚ ਤੇਰੇ ਨਾਮ ਨਾਲ ਜੁੜ ਕੇ ਅਸੀਂ ਆਪਣੇ ਜੀਵਨ ਦੀ ਯਾਤਰਾ ਸਫਲੀ ਕਰ ਸਕੀਏ। ਲਓ ਫਿਰ ਇਹਨਾਂ ਪਾਵਨ ਬਚਨਾਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅੱਗੇ ਕਿਵੇਂ ਖੋਲ੍ਹਿਆ ਜੀ। ਸੋਰਠ ਮਹੱਲਾ ਪੰਜਵਾਂ, ਜਿਤ ਪਾਰ ਬ੍ਰਹਮ ਚਿੱਤ ਆਇਆ। ਇਹ ਭਾਈ ਜਿਸ ਮਨੁੱਖ ਦੇ ਚਿੱਤ ਵਿੱਚ ਉਹ ਪਰਮਾਤਮਾ ਆ ਗਿਆ। ਦੇਖੋ ਪਹਿਲੀ ਗੱਲ, ਆਪਾਂ ਜ਼ਬਾਨ ਕਰਕੇ ਨਹੀਂ ਜਪਦੇ, ਪਰ ਜੇ ਜ਼ਬਾਨ ਕਰਕੇ ਜਪਣਾ ਸ਼ੁਰੂ ਕਰ ਦਿੱਤਾ ਤੇ ਭਾਗਾਂ ਵਾਲੀਆਂ ਰੂਹਾਂ ਨਾਲ ਜਿਨ੍ਹਾਂ ਦੇ ਚਿੱਤ ਵਿੱਚ ਪਰਮਾਤਮਾ ਦੀ ਯਾਦ ਚਲੀ ਜਾਂਦੀ। ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਮੁਖੋਂ ਹਰ ਹਰ ਸਭ ਕੋ ਕਹੈ ਬਿਰਲੇ ਹਿਰਦੇ ਵਸਾਇਆ। ਕਹਿੰਦੇ ਮੁਖ ਤੋਂ ਤਾਂ ਸਾਰੇ ਹਰੀ ਹਰੀ ਕਹਿੰਦੇ ਨੇ, ਰਾਮ ਰਾਮ ਕਹਿੰਦੇ ਨੇ, ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ, ਪਰ ਬਿਰਲੀਆਂ ਰੂਹਾਂ ਨਾਲ ਜਿਨ੍ਹਾਂ ਦੇ ਚਿੱਤ ਵਿੱਚ ਉਸ ਪਰਮਾਤਮਾ ਦੀ ਯਾਦ ਚੱਲ ਗਈ। ਕਹਿੰਦੇ ਕਹਿਣ ਨੂੰ ਤਾਂ ਦੁਨੀਆ ਰਾਮ ਰਾਮ ਕਹਿੰਦੀ, ਗੁਰੂ ਅਮਰਦਾਸ ਮਹਾਰਾਜ ਦਾ ਪਾਵਨ ਵਚਨ ਹੈ ਕਿ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਕਹਿਣ ਨੂੰ ਤਾਂ ਦੁਨੀਆ ਰਾਮ ਰਾਮ ਕਹਿੰਦੀ ਹੈ, ਪਰ ਸੱਚਮੁੱਚ ਕਈ ਵਾਰੀ ਚਿੱਤ ਜਿਹੜਾ ਉਹ ਖਾਲੀ ਦਾ ਖਾਲੀ ਹੁੰਦਾ। ਮਹਾਰਾਜ ਕਹਿੰਦੇ ਅਰਦਾਸ ਕਰਨੀ ਮਾਲਕਾ ਸਾਡਾ ਜ਼ਬਾਨ ਨਾਲ ਜਪਿਆ ਹੋਇਆ ਕਿਤੇ ਸਾਡੇ ਚੇਤੇ ਵਿੱਚ ਚਲਾ ਜਾਏ। ਜਦੋਂ ਚੇਤੇ ਵਿੱਚ ਚਲਾ ਗਿਆ ਨਾ, ਫਿਰ ਜਪਣ ਦੀ ਲੋੜ ਨਹੀਂ ਪੈਣੀ, ਫਿਰ ਆਪਣੇ ਆਪ ਵਾਹਿਗੁਰੂ ਜਪਾਉਂਦਾ ਰਹਿਣਾ। ਬਸ ਅਰਦਾਸ ਉੱਥੇ ਕੰਮ ਆਣੀ ਹੈ। ਮਹਾਰਾਜ ਕਹਿੰਦੇ ਜਿਤ ਪਾਰ ਬ੍ਰਹਮ ਚਿੱਤ ਆਇਆ, ਜਿਸ ਮਨੁੱਖ ਦੇ ਚੇਤੇ ਵਿੱਚ ਪਰਮਾਤਮਾ ਆ ਗਿਆ, ਜਿਸ ਮਨੁੱਖ ਦੀ ਯਾਦ ਵਿੱਚ ਪਰਮਾਤਮਾ ਆ ਗਿਆ। ਇੱਕ ਬੜੀ ਸਿੰਪਲ ਜਿਹੀ ਉਦਾਹਰਨ ਬੜੀ ਵਾਰ ਦਿੱਤੀ ਹੈ, ਪਰ ਦੁਬਾਰਾ ਦੇ ਦਿਆਂ ਸਾਧ ਸੰਗਤ। ਕਿਸੇ ਮਾਂ ਦਾ ਪੁੱਤਰ ਕਿਤੇ ਪਰਦੇਸ਼ ਗਿਆ ਹੋਵੇ ਨਾ, ਅਸੀਂ ਸਾਰੇ ਬੱਚਿਆਂ ਵਾਲੇ ਹਾਂ, ਅਸੀਂ ਸਾਰੇ ਇਸ ਗੱਲ ਨੂੰ ਸਹੀ ਤਰੀਕੇ ਨਾਲ ਸਮਝ ਸਕਨੇ ਹਾਂ। ਕਿਸੇ ਮਾਂ ਦਾ ਪੁੱਤਰ ਪਰਦੇਸ ਗਿਆ ਹੋਵੇ, ਬਹੁਤ ਦੇਰ ਤੋਂ ਪਰਦੇਸ ਹੋਵੇ, ਤੇ ਕਦੇ ਵੀ ਕਿਸੇ ਮਾਂ ਨੇ ਇਹ ਨਹੀਂ ਆਖਿਆ ਕਿ ਮੈਂ ਸਾਰੇ ਘਰ ਦਾ ਕੰਮ ਖਤਮ ਕਰਕੇ ਫਿਰ ਬੈਠ ਕੇ ਪੁੱਤਰ ਨੂੰ ਯਾਦ ਕਰਾਂਗੀ। ਕਦੇ ਨਹੀਂ ਐਸਾ ਹੋਇਆ। ਮਾਂ ਤੇ ਲੰਗਰ ਪਾਣੀ ਤਿਆਰ ਕਰਦਿਆਂ ਵੀ ਪੁੱਤ ਨੂੰ ਚੇਤੇ ਕਰਦੀ, ਉਹ ਤੇ ਝਾੜੂ ਪੋਚਾ ਕਰਦਿਆਂ ਵੀ ਉਹਦੇ ਚੇਤੇ ਵਿੱਚ ਪੁੱਤਰ ਰਹਿੰਦਾ। ਕਹਿੰਦੇ ਕਿਤੇ ਐਸਾ ਹੀ ਹੋ ਜਾਵੇ। ਦੇਖੋ, ਇੱਕ ਪਰਮਾਤਮਾ ਨੂੰ ਚੇਤੇ ਕਰਨ ਵਾਸਤੇ ਕਿੰਨਿਆਂ ਢੋਲਕੀਆਂ ਛੈਣੇ ਵਜਾਣੇ ਪੈਂਦੇ ਨੇ, ਉਹ ਫਿਰ ਵੀ ਚੇਤੇ ਵਿੱਚ ਨਹੀਂ ਆਉਂਦਾ। ਕਿਉਂ? ਗੁਰੂ ਪਾਤਸ਼ਾਹ ਕਹਿੰਦੇ ਪਰਿਵਾਰ ਦਾ ਮੈਂਬਰ ਚੇਤੇ ਵਿੱਚ ਕਿਉਂ ਹੁੰਦਾ? ਉਹਦਾ ਕਾਰਨ ਹੈ ਕਿ ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਅਜੇ ਤੱਕ ਰਾਮ ਨੂੰ ਆਪਣਾ ਨਹੀਂ ਸਮਝਿਆ, ਅਜੇ ਤੱਕ ਰੱਬ ਨੂੰ ਆਪਣਾ ਨਹੀਂ ਸਮਝਿਆ। ਰੱਬ ਤੇ ਉਦੋਂ ਚੇਤੇ ਆਉਂਦਾ ਜਦੋਂ ਕੋਈ ਮੁਸ਼ਕਲ ਆਉਂਦੀ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਦੇਖ ਭਲਿਆ, ਜਦੋਂ ਤੇਰੇ ਚੇਤੇ ਵਿੱਚ ਰੱਬ ਆ ਗਿਆ ਨਾ, ਫਿਰ ਤੇਰੇ ਤੇ ਕੀ ਕਿਰਪਾ ਹੋਣੀ ਹੈ? ਸੋ ਘਰ ਦੇਈ ਵਸਾਇਆ। ਉਹ ਹਿਰਦਾ ਘਰ ਫਿਰ ਨਾ ਉਹ ਪਰਮਾਤਮਾ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੰਦਾ, ਉਹਦੇ ਹਿਰਦੇ ਵਿੱਚ ਮਹਾਨ ਗੁਣਾਂ ਦਾ ਵਾਸਾ ਹੋ ਜਾਂਦਾ। ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਕੀ ਹੈ ਸਾਸਨ? ਇਹ ਨਹੀਂ ਕਿ ਆਪਾਂ ਇੰਨਾ ਸਮਾਂ ਪਾਠ ਕੀਤਾ, ਇੰਨਾ ਵਾਹਿਗੁਰੂ ਮੰਤਰ ਜਪਿਆ। ਪਰਮਾਤਮਾ ਨੂੰ ਮਿਲਣ ਦੀ ਨਿਸ਼ਾਨੀ ਇਹ ਹੈ ਕਿ ਉਹਦੇ ਅੰਦਰ ਸ਼ੁਭ ਗੁਣ ਆਣੇ ਸ਼ੁਰੂ ਹੋ ਜਾਂਦੇ ਨੇ, ਉਹ ਸ਼ੁਭ ਗੁਣਾਂ ਦਾ ਮਾਲਕ ਬਣ ਜਾਂਦਾ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹ ਗੱਲ ਆਖੀ ਕਿ ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦੇਈ ਵਸਾਇਆ। ਉਹ ਹਿਰਦੇ ਰੂਪੀ ਘਰ ਜਿਹੜਾ ਨਾ ਮਹਾਨ ਗੁਣਾਂ ਦੇ ਨਾਲ ਭਰਪੂਰ ਹੋ ਜਾਂਦਾ, ਉਹ ਪਰਮਾਤਮਾ ਉਸ ਹਿਰਦੇ ਘਰ ਵਿੱਚ ਮਹਾਨ ਗੁਣ ਭਰ ਦਿੰਦਾ, ਜਿਹਦੇ ਚੇਤੇ ਵਿੱਚ ਉਹ ਪਰਮਾਤਮਾ ਆ ਜਾਂਦਾ। ਫਿਰ ਮਾਲਕ ਕਹਿੰਦੇ ਸੁਖ ਸਾਗਰ ਗੁਰ ਪਾਇਆ, ਜਿਸ ਮਨੁੱਖ ਨੇ ਵੱਡਾ ਭਾਗਾਂ ਨਾਲ ਗੁਰੂ ਸਮੁੰਦਰ ਨੂੰ ਪਾ ਲਿਆ, ਕਿਉਂਕਿ ਜਿੱਥੇ ਸਮੁੰਦਰ ਦਾ ਥਾਹ ਨਹੀਂ ਹੈ, ਸਮੁੰਦਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉੱਥੇ ਗੁਰੂ ਜਿਹੜਾ ਇਹ ਮਹਾਨ ਗੁਣਾਂ ਨਾਲ ਭਰਪੂਰ ਹੈ, ਗੁਰੂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਜਿਸ ਨੇ ਸਾਗਰ ਰੂਪ ਗੁਰੂ ਨੂੰ ਪਾ ਲਿਆ ਤਾਂ ਸਹਿਸਾ ਸਗਲ ਮਿਟਾਇਆ, ਉਹਦੇ ਜੀਵਨ ਚੋਂ ਸਾਰੇ ਸਹਿਸੇ ਮੁੱਕ ਗਏ ਜੀ, ਉਹਦੇ ਜੀਵਨ ਚੋਂ ਸਾਰੀਆਂ ਚਿੰਤਾਵਾਂ ਮੁੱਕ ਗਈਆਂ, ਉਹਦੇ ਜੀਵਨ ਚੋਂ ਸਾਰੇ ਝੋਰੇ ਮੁੱਕ ਗਏ। ਇੱਥੇ ਸਹਿਸਾ ਸ਼ਬਦ ਵਰਤਿਆ। ਤੁਸੀਂ ਦੇਖਿਓ ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਸਹਿਸਾ ਚੰਬੜਿਆ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਚੇਤੇ ਵਿੱਚ ਪਰਮਾਤਮਾ ਆ ਗਿਆ, ਜਿਨ੍ਹਾਂ ਨੇ ਉਸ ਸਮੁੰਦਰ ਰੂਪ ਗੁਰੂ ਨੂੰ ਪਾ ਲਿਆ, ਮਰ ਕਹਿੰਦੇ ਉਹਨਾਂ ਦੇ ਜੀਵਨ ਚੋਂ ਸਾਰੇ ਸਹਿਸੇ ਮੁੱਕ ਗਏ, ਸਾਰੀਆਂ ਚਿੰਤਾਵਾਂ ਮੁੱਕ ਗਈਆਂ, ਸਾਰੇ ਫਿਕਰ ਮੁੱਕ ਗਏ। ਅੱਗੇ ਫਿਰ ਰਹਾਉ ਦਾ ਬੰਦ ਹੈ ਜੀ, ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ ਰਹਾਉ। ਹੁਣ ਸ਼ਬਦ ਦੀ ਸੰਪੂਰਨਤਾ ਕਰਦਿਆਂ ਜਿਹੜਾ ਬਚਨ ਆਖਿਆ, ਬਾਰ-ਬਾਰ ਗੁਰੂ ਪਾਤਸ਼ਾਹ ਨੇ ਸਾਨੂੰ ਸਰੈਂਡਰ ਹੋਣ ਦੀ ਜਾਚ ਸਿਖਾਈ। ਕਹਿੰਦੇ ਠੀਕ ਹੈ, ਜੇ ਤੂੰ ਉਸ ਪਰਮਾਤਮਾ ਦੀ ਵਡਿਆਈ ਵਿੱਚ ਜੁੜ ਗਿਆ ਨਾ, ਤੂੰ ਉਹਦੀ ਸਿਫਤ ਸਲਾਹ ਵਿੱਚ ਜੁੜ ਗਿਆ, ਤੇ ਮਤਾਂ ਕਿਤੇ ਸੋਚ ਕੇ ਬਹਿ ਜਾਏ ਕਿ ਮੈਂ ਉਸ ਪ੍ਰਭੂ ਪਰਮਾਤਮਾ ਦੀ ਅਕਥ ਕਥਾ ਕਰ ਲਈ ਹੈ, ਪ੍ਰਭ ਕੀ ਅਕਥ ਕਹਾਣੀ।
ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਮੁਕੰਮਲ ਤੌਰ ਤੇ ਨਹੀਂ ਕੀਤੀ ਜਾ ਸਕਦੀ, ਉਸ ਪਰਮਾਤਮਾ ਦੀ ਹਸਤੀ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੀ ਕਥਾ ਜਿਹੜੀ ਹੈ ਅਕਥ ਹੈ, ਭਾਵ ਕਥਨ ਤੋਂ ਪਰੇ ਹੈ, ਉਸ ਨੂੰ ਕਥਿਆ ਨਹੀਂ ਜਾ ਸਕਦਾ, ਉਸ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਉਸ ਨੂੰ ਮਾਨਿਆ ਜਾ ਸਕਦਾ, ਉਸ ਆਨੰਦ ਨੂੰ ਮਹਿਸੂਸ ਕੀਤਾ ਜਾ ਸਕਦਾ, ਪਰ ਉਸ ਆਨੰਦ ਨੂੰ ਮਾਨਿਆ ਨਹੀਂ ਜਾ, ਬਿਆਨ ਨਹੀਂ ਕੀਤਾ ਜਾ ਸਕਦਾ। ਭਗਤ ਕਬੀਰ ਸਾਹਿਬ ਦੀ ਪੰਕਤੀ ਵਾਰ-ਵਾਰ ਚੇਤੇ ਆਂਦੀ, ਕਿੰਨੀ ਸਿੰਪਲ ਜਿਹੀ ਐਗਜ਼ਾਮਪਲ ਦਿੱਤੀ ਹੈ। ਕਹਿਣ ਲੱਗੇ, ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕਿਸੇ ਗੁੰਗੇ ਇਨਸਾਨ ਨੂੰ ਗੁੜ ਦੇ ਦਿਓ, ਮਿੱਠਾ ਦੇ ਦਿਓ ਤੇ ਉਹਨੂੰ ਪੁੱਛੋ ਵੀ ਕਿਹੋ ਜਿਹਾ ਸਵਾਦ ਆਇਆ, ਉਹਦੇ ਚਿਹਰੇ ਦੀ ਮੁਸਕਾਨ ਤੇ ਬਿਆਨ ਕਰਦੇ ਕਿ ਇਹਨੂੰ ਮਿੱਠੇ ਦਾ ਸਵਾਦ ਆ ਗਿਆ, ਪਰ ਉਹ ਵਿਚਾਰਾ ਜ਼ੁਬਾਨ ਤੋਂ ਬਿਆਨ ਨਹੀਂ ਕਰ ਸਕੇਗਾ। ਠੀਕ ਇਸੇ ਤਰ੍ਹਾਂ ਜਦੋਂ ਕੋਈ ਪਰਮਾਤਮਾ ਦੇ ਰਾਹ ਤੇ ਤੁਰਦਾ ਹੈ, ਉਹਦੀ ਸਿਫਤ ਸਲਾਹ ਕਰਨੀ ਸ਼ੁਰੂ ਕਰਦਾ, ਉਹਦਾ ਅੰਦਰ ਭਰ ਜਾਂਦਾ, ਉਹਦਾ ਅੰਦਰ ਬੈਰਾਗ ਵਿੱਚ ਆ ਜਾਂਦਾ, ਉਹਦੀਆਂ ਅੱਖਾਂ ਭਰ ਜਾਂਦੀਆਂ, ਗਲਾ ਭਰ ਜਾਂਦਾ, ਉਹ ਬੋਲਣ ਤੋਂ ਅਸਮਰਥ ਹੋ ਜਾਂਦਾ, ਜਿਹੜਾ ਉਸ ਸੱਚਮੁੱਚ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਜਾਂਦਾ। ਗੁਰੂ ਰਾਮਦਾਸ ਮਹਾਰਾਜ ਦਾ ਇੱਕ ਬਚਨ ਆਖਾਂ ਜੀ, ਮਹਾਰਾਜ ਕਹਿੰਦੇ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਤਬ ਬਿਸਮ ਹੋਏ ਜਾਏ। ਕਹਿੰਦੇ ਮਾਲਕਾ ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ, ਜਦੋਂ ਮੈਂ ਗੁਰੂ ਸ਼ਬਦ ਬੋਲਦਾ ਤੇ ਮੇਰਾ ਅੰਦਰ ਭਰ ਜਾਂਦਾ, ਮੈਂ ਬਿਸਮਾਤ ਵਿੱਚ ਚਲਾ ਜਾਂਦਾ। ਜਬ ਗੁਰ ਕਹੈ ਬਿਸਮ ਹੋਏ ਜਾਏ, ਮੈਂ ਬਿਸਮਾਤ 'ਚ ਚਲਾ ਜਾਂਦਾ, ਮੇਰੀ ਜ਼ਬਾਨ ਜਿਹੜੀ ਹੈ ਉਹ ਬੋਲ ਨਹੀਂ ਬਿਆਨ ਕਰ ਪਾਉਂਦੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਪਰ ਫਿਰ ਵੀ ਕੀ ਕਰੀਏ, ਜਿਹੜੇ ਪਰਮਾਤਮਾ ਦੇ ਜਨ ਨੇ, ਪਰਮਾਤਮਾ ਦੇ ਸੇਵਕ ਨੇ, ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦੇ ਨੇ। ਇਸ ਵਾਸਤੇ ਨਹੀਂ ਕਿ ਉਹਦੀ ਜਿਹੜੀ ਮਹਿਮਾ ਹੈ ਉਹਨੂੰ ਮੈਂ ਮੁਕੰਮਲ ਤੌਰ ਤੇ ਬਿਆਨ ਕਰ ਸਕਾਂ, ਉਹਦੀ ਸਿਫਤ ਸਲਾਹ ਨੂੰ ਬਿਆਨ ਕਰ ਸਕਾਂ, ਇਸ ਵਾਸਤੇ ਕਿਤੇ ਜੀਂਦੇ ਜੀ ਮੇਰੀ ਉਸ ਪਰਮਾਤਮਾ ਨਾਲ ਸਾਂਝ ਬਣ ਜਾਏ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ, ਨਾਨਕ ਦਾਸ ਬਖਾਨੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਅਸਲ ਵਿੱਚ ਉਹਨਾਂ ਨੇ ਹੀ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਹੈ ਗੁਰ ਪੂਰੇ ਤੇ ਜਾਣੀ, ਜਿਨ੍ਹਾਂ ਨੇ ਪੂਰੇ ਗੁਰੂ ਤੋਂ ਇਹ ਸਮਝ ਪ੍ਰਾਪਤ ਕੀਤੀ ਹੈ, ਜਿਨ੍ਹਾਂ ਨੇ ਪੂਰੇ ਗੁਰੂ ਤੋਂ ਇਹ ਬਖਸ਼ਿਸ਼ ਪ੍ਰਾਪਤ ਕੀਤੀ ਹੈ। ਅੱਜ ਦੇ ਪੂਰੇ ਸ਼ਬਦ ਦਾ ਨਿਚੋੜ ਜਿਹੜਾ ਜਿਹੜਾ ਤੱਤ ਭਾਵ ਇਹ ਹੀ ਹੈ ਕਿ ਭਲਿਆ ਜੇ ਤੇਰੇ ਤੇ ਮਾਲਕ ਨੇ ਕਿਰਪਾ ਕੀਤੀ ਹੈ, ਤੂੰ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਜੁੜ ਗਿਆ ਤੇ ਇਹਦਾ ਭਾਵ ਹੈ ਕਿਤੇ ਨਾ ਕਿਤੇ ਤੇਰੇ ਤੇ ਗੁਰੂ ਦੀ ਕਿਰਪਾ ਹੋਈ ਹੈ। ਤੂੰ ਚੱਲ ਕੇ ਗੁਰਦੁਆਰਾ ਸਾਹਿਬ ਆ ਗਿਆ ਤੇ ਗੁਰੂ ਦਾ ਸ਼ੁਕਰ ਕਰੀ ਕਿ ਗੁਰੂ ਨੇ ਕਿਤੇ ਨਾ ਕਿਤੇ ਤੈਨੂੰ ਆਵਾਜ਼ ਮਾਰੀ ਹੈ, ਗੁਰੂ ਨੇ ਕਿਤੇ ਨਾ ਕਿਤੇ ਤੈਨੂੰ ਉਦਮ ਭਰਿਆ। ਜੇ ਉਦਮ ਨਾ ਮਿਲਦਾ ਤੇ ਮੈਂ ਕਿਵੇਂ ਚੱਲ ਕੇ ਗੁਰਦੁਆਰਾ ਸਾਹਿਬ ਆਂਦਾ। ਜੇ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਕਥਾ ਕੀਰਤਨ ਸਰਵਣ ਸ਼ੁਰੂ ਕਰ ਦਿੱਤਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਮਝ ਲੈਣਾ ਕਿਤੇ ਨਾ ਕਿਤੇ ਗੁਰੂ ਦੀ ਕਿਰਪਾ ਵਾਪਰੀ ਹੈ। ਇਹ ਗੁਰੂ ਦੀ ਕਿਰਪਾ ਸਦਕਾ ਹੀ ਸਭ ਕੁਝ ਪ੍ਰਾਪਤ ਹੁੰਦਾ ਜੇ, ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਸਤਿਗੁਰਾਂ ਨੇ ਬਾਰ-ਬਾਰ ਇਹ ਗੱਲ ਆਪਣੀ ਪਾਵਨ ਬਾਣੀ ਦੇ ਅੰਦਰ ਸਮਝਾਈ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ।
ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।